ਦਿਲ ਦੇ ਉੱਤੇ ਪੱਥਰ ਰੱਖ ਕੇ ਸੁਦਾਮਾ ਚੱਲਿਆ। ਅਣਖੀਲਾ ਬੜਾ ਸੀ, ਪਰ ਹਾਲਾਤ ਦੀ ਮਜਬੂਰੀ ਨੇ ਜ਼ਮੀਰ ਤੇ ਪੱਥਰ ਰੱਖਣ ਨੂੰ ਮਜਬੂਰ ਕੀਤਾ। ਚੱਲ ਪਿਆ, ਲੇਕਿਨ ਕਦਮ ਪਿੱਛੇ ਜਾਂਦੇ ਨੇ, ਦੁਬਿਧਾ ਦੇ ਚ। ਔਰ ਭਾਈ ਸਾਹਿਬ ਭਾਈ ਗੁਰਦਾਸ ਜੀ ਵੀ ਲਿਖਦੇ ਨੇ, ਚੱਲਿਆ ਗਿਣਦਾ ਗਿੱਟੀਆਂ ਕਿਉਂ ਕਰ ਜਾਈਏ ਕੌਣ ਮਿਲਾਏ। ਰਸਤੇ ਦੀਆਂ ਗਿੱਟੀਆਂ ਨੂੰ ਗਿਣਦਾ ਜਾ ਰਿਹਾ, ਦੁਬਿਧਾ ਚ ਹੈ, ਕਿਸ ਨੇ ਮਿਲਣ ਦੇਣਾ ਹੈ, ਕੌਣ ਮਿਲਾਵੇਗਾ, ਤੇ ਜੇ ਮੁਲਾਕਾਤ ਵੀ ਹੋ ਗਈ ਤੇ ਆਪਾਂ ਤੇ ਕੁਝ ਕਹਿਣਾ ਹੀ ਨਹੀਂ, ਜੇ ਕਹਿ ਦਿੱਤਾ ਤੇ ਦੋਸਤੀ ਨਹੀਂ। ਖੈਰ ਪਹੁੰਚਿਆ। ਭਾਈ ਸਾਹਿਬ ਲਿਖਦੇ ਨੇ, ਭਾਈ ਗੁਰਦਾਸ ਜੀ, ਪਹੁਤਾ ਨਗਰ ਦੁਆਰਕਾ ਸਿੰਘ ਦੁਆਰ ਖਲੋਤਾ ਜਾਏ। ਜਿਹੜਾ ਮਹਿਲਾਂ ਦਾ ਮੁਖੀ ਦਰਵਾਜ਼ਾ ਸੀ ਨਾ ਵੱਡਾ, ਉੱਥੇ ਜਾ ਕੇ ਖੜਾ ਹੋ ਗਿਆ ਤੇ ਦਵਾਰਪਾਲ ਨੂੰ, ਚੌਕੀਦਾਰ ਨੂੰ ਕਹਿਣ ਲੱਗਾ ਕਿ ਸ੍ਰੀ ਕ੍ਰਿਸ਼ਨ ਮੇਰੇ ਬਾਲ ਸਖਾ ਮਿੱਤਰ ਨੇ, ਗੁਰੂ ਭਾਈ ਨੇ, ਮੈਂ ਉਹਨਾਂ ਨੂੰ ਮਿਲਣਾ। ਤੇ ਉੱਪਰ ਦੀ ਹਾਲਤ ਨੂੰ ਵੇਖ ਕੇ ਅੰਦਾਜ਼ਾ ਲਾਉਣ ਵਾਲਾ, ਅਕਸਰ ਲੋਕੀ ਉੱਪਰੋਂ ਉੱਪਰੋਂ ਬੰਦੇ ਨੂੰ ਪੜ੍ਹਦੇ ਨੇ। ਤੇ ਦਵਾਰਪਾਲ ਕਹਿਣ ਲੱਗਾ, ਤੂੰ ਗੁਰੂ ਭਾਈ ਹੈ ਕ੍ਰਿਸ਼ਨ ਦਾ, ਤੂੰ ਬਾਲ ਸਖਾ ਮਿੱਤਰ ਹੈ, ਜਾ ਇੱਕ ਪਾਸੇ ਹੋ। ਤਾੜਨਾ ਕਰ ਦਿੱਤੀ। ਤੇ ਸੁਦਾਮਾ ਕਹਿੰਦਾ, ਮੈਂ ਅੱਜ ਤੱਕ ਝੂਠ ਨਹੀਂ ਬੋਲਿਆ, ਤੂੰ ਇਹ ਦੋ ਲਫ਼ਜ਼ ਅੰਦਰ ਕਹਿ ਤੇ ਦੇ, ਮੈਂ ਬੜੀ ਲੰਬੀ ਵਾਟ ਤੈਅ ਕਰਕੇ ਆਇਆ, ਤੂੰ ਅੰਦਰ ਜਾ ਕੇ ਇਤਨਾ ਹੀ ਕਹਿ ਦੇ ਕਿ ਤੁਹਾਡਾ ਬਾਲ ਸਖਾ ਮਿੱਤਰ ਆਇਆ ਹੈ, ਗੁਰੂ ਭਾਈ ਆਇਆ ਹੈ। ਤਰਸ ਆ ਗਿਆ ਦਵਾਰਪਾਲ ਨੂੰ, ਅੰਦਰ ਚਲਾ ਗਿਆ। ਸ੍ਰੀ ਕ੍ਰਿਸ਼ਨ ਨੂੰ ਮੱਥਾ ਟੇਕ ਕੇ ਕਹਿਣ ਲੱਗਾ, ਭਗਵਾਨ, ਇੱਕ ਬੰਦਾ ਬਾਹਰ ਖੜਾ ਹੈ ਤੇ ਕਹਿੰਦਾ ਹੈ, ਮੈਂ ਤੁਹਾਡਾ ਬਾਲ ਸਖਾ ਮਿੱਤਰ ਹਾਂ ਤੇ ਗੁਰੂ ਭਾਈ ਹਾਂ। ਕ੍ਰਿਸ਼ਨ ਕਹਿਣ ਲੱਗੇ, ਇਹ ਦੱਸ ਉਹਦੀ ਵੇਸ਼ ਭੂਸ਼ਾ ਕੀ ਸੀ, ਉਹਦਾ ਪਹਿਰਾਵਾ ਕੀ ਹੈ? ਇਹ ਕਿਉਂ ਪੁੱਛਿਆ ਕਿ ਬ੍ਰਾਹਮਣ ਦੀ ਵੰਡ ਨੇ ਉਹਨਾਂ ਦਿਨਾਂ ਦੇ ਵਿੱਚ ਪਹਿਰਾਵੇ ਦੀ ਵੰਡ ਕਰ ਦਿੱਤੀ ਸੀ, ਤੇ ਪਹਿਰਾਵੇ ਤੋਂ ਪਤਾ ਚੱਲਦਾ ਸੀ ਬ੍ਰਾਹਮਣ ਕੌਣ ਹੈ, ਛਤਰੀ ਕੌਣ ਹੈ, ਵੈਸ਼ ਕੌਣ ਹੈ, ਸ਼ੂਦਰ ਕੌਣ ਹੈ, ਬੈਰਾਗੀ ਕੌਣ ਹੈ, ਸੰਨਿਆਸੀ ਕੌਣ ਹੈ, ਬ੍ਰਹਮਚਾਰੀ ਕੌਣ ਹੈ। ਇਹ ਸਾਰੇ ਪਹਿਰਾਵੇ ਬਕਾਇਦਾ ਬਣ ਚੁੱਕੇ ਸਨ ਤੇ ਪਹਿਰਾਵਿਆਂ ਤੋਂ ਪਤਾ ਚੱਲ ਜਾਂਦਾ ਸੀ। ਇਸ ਢੰਗ ਦੀ ਜਿਹੜੀ ਵੰਡ ਹੈ ਨਾ, ਇਸ ਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਬਿਲਕੁਲ ਰੱਦ ਕੀਤਾ। ਆਪ ਨੇ ਸਾਫ਼ ਕਹਿ ਦਿੱਤਾ, ਜਬ ਇਹ ਗਏ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨ ਕੀ ਪ੍ਰਤੀਤ। ਬ੍ਰਾਹਮਣ ਦੀ ਰੀਤ ਅਗਰ ਇਹ ਚੱਲੇਗਾ ਖਾਲਸਾ, ਮੇਰਾ ਇਸ ਤੇ ਕੋਈ ਭਰੋਸਾ ਨਹੀਂ। ਤੇ ਤੁਸੀਂ ਆਖੋਗੇ ਬ੍ਰਾਹਮਣ ਦੀ ਰੀਤ ਕੀ ਹੈ? ਬ੍ਰਾਹਮਣ ਦੀ ਰੀਤ ਛੂਆ ਛਾਤ, ਬ੍ਰਾਹਮਣ ਦੀ ਰੀਤ ਹੈ ਵਰਣ ਵੰਡ, ਬ੍ਰਾਹਮਣ ਦੀ ਰੀਤ ਹੈ ਜ਼ਾਤ ਪਾਤ, ਇਹ ਬ੍ਰਾਹਮਣ ਦੀ ਰੀਤ ਹੈ।
ਜ਼ਾਤ ਪਾਤ ਨਾਲ ਵੰਡ ਕੇ ਰੱਖੋ, ਵਰਨ ਨਾਲ ਵੰਡ ਕੇ ਰੱਖੋ ਤੇ ਛੂਆ ਛਾਤ ਨੂੰ ਜਨਮ ਦਿਓ। ਇਹ ਬ੍ਰਾਹਮਣ ਨੇ ਜਨਮ ਦਿੱਤਾ ਸੀ। ਤੇ ਬ੍ਰਾਹਮਣ ਨੇ ਛੂਆ ਛਾਤ ਨੂੰ ਜਨਮ ਕਿਉਂ ਦਿੱਤਾ? ਤਾਂ ਕਿ ਮੇਰੀ ਅਜ਼ਮਤ ਬਣੀ ਰਹੇ, ਮੇਰੇ ਨੇੜੇ ਹੀ ਨਾ ਆਉਣ, ਮੇਰੀ ਮਹਾਨਤਾ ਬਣੀ ਰਹੇ। ਤੇ ਖਿਮਾ ਕਰਨੀ, ਅਗਰ ਇਸ ਤਰ੍ਹਾਂ ਦੀ ਸੋਚਣੀ ਸਾਡੇ ਵਿੱਚ ਆ ਜਾਏ ਤੇ ਬ੍ਰਾਹਮਣ ਰੀਤੀ ਹੈ। ਤੋ ਸ੍ਰੀ ਕ੍ਰਿਸ਼ਨ ਨੇ ਉਸ ਵਕਤ ਦੀ ਬਣੀ ਹੋਈ ਪਰੰਪਰਾ ਦੇ ਮੁਤਾਬਕ ਪੁੱਛ ਲਿਆ ਵੀ ਉਹ ਜਿਹੜਾ ਬਾਹਰ ਖੜਾ ਹੈ ਉਹਦੀ ਵੇਸ਼ਭੂਸ਼ਾ ਕੀ ਹੈ। ਦਵਾਰਪਾਲ ਨੇ ਜੋ ਕੁਛ ਉੱਥੇ ਕਿਹਾ ਉਹ ਕਵੀ ਨਰੋਤਮ ਨੇ ਲਿਖਿਆ ਹੈ ਆਪਣੇ ਕ੍ਰਿਸ਼ਨ ਪ੍ਰਸੰਗ ਦੇ ਵਿੱਚ। ਭਗਵਨ ਵੇਸ਼ਭੂਸ਼ਾ ਪੁੱਛਦੇ ਹੋ ਤੇ ਇਹ ਹੈ, ਸੀਸ ਪਗਾ ਨਾ, ਸਿਰ ਤੇ ਪੱਗ ਕੋਈ ਨਹੀਂ। ਚਾਰ ਹਜ਼ਾਰ ਸਾਲ ਪੁਰਾਣੀ ਕਥਾ ਤੇ ਪੱਗ ਦੀ ਮਹਿਮਾ, ਪੱਗ ਦੀ ਗੱਲ, ਪੱਗ ਦੀ ਅਜ਼ਮਤ। ਭਗਵਨ ਤੁਹਾਡਾ ਬਾਲ ਸਖਾ ਮਿੱਤਰ, ਤੁਹਾਡਾ ਯਾਰ, ਤੁਹਾਡਾ ਗੁਰੂ ਭਾਈ, ਤੇ ਕੈਸਾ ਗੁਰੂ ਭਾਈ, ਸਿਰ ਤੇ ਪੱਗ ਕੋਈ ਨਹੀਂ, ਸਿਰ ਤੇ ਦਸਤਾਰ ਕੋਈ ਨਹੀਂ। ਸੀਸ ਪਗਾ ਨਾ ਜਗਾ ਤਨ ਪੈ ਪ੍ਰਭ, ਜਾਣੇ ਕੇ ਆਏ ਬਸੇ ਕਹੇ ਗਾਮਾ। ਧੋਤੀ ਫਟੀ ਸੀ ਲਟੀ ਦੁਪੱਟੀ, ਪੈਰ ਪਾਹਨ ਕੀ ਨਹੀਂ ਸਾਮਾ। ਭਗਵਨ ਜੇ ਤੁਹਾਡਾ ਬਾਲ ਸਖਾ ਮਿੱਤਰ ਹੈ ਤੇ ਭਜਨ ਵੀ ਕਰਦਾ ਹੋਵੇਗਾ, ਨਾਮ ਬਾਣੀ ਦਾ ਅਭਿਆਸ ਵੀ ਕਰਦਾ ਹੋਵੇਗਾ, ਸਾਧਨਾ ਵੀ ਕਰਦਾ ਹੋਵੇਗਾ, ਤੇ ਫਿਰ ਤੇ ਪੱਗ ਬੜੀ ਲਾਜ਼ਮੀ ਹੋ ਜਾਂਦੀ ਹੈ, ਨਹੀਂ ਤੇ ਸ਼ਕਤੀ ਖਾਰਜ ਹੋ ਜਾਂਦੀ ਹੈ। ਸ਼ੁਰੂ ਸ਼ੁਰੂ ਚ ਅਗਰ ਇਸ ਤਰ੍ਹਾਂ ਦੀ ਕੋਈ ਸਾਧਨਾ ਕਰੇ ਤੇ ਉਹਦੇ ਸਿਰ ਤੇ ਤੇ ਪੱਗ ਵੀ ਕੋਈ ਨਹੀਂ, ਉਹਦੀ ਤੇ ਹੋਰ ਵੀ ਬੜੀ ਦੁਰਬਲ ਜਿਹੀਆਂ ਤੇ ਦੀਨ ਦਸ਼ਾ ਹੈ, ਉਹਦੇ ਬਾਕੀ ਕੱਪੜੇ ਵੀ ਤਨ ਤੇ ਕੋਈ ਨਹੀਂ, ਪੈਰਾਂ 'ਚ ਜੁੱਤੀ ਵੀ ਕੋਈ ਨਹੀਂ। ਕ੍ਰਿਸ਼ਨ ਜੀ ਨੇ ਕਿਹਾ ਇਹ ਗੱਲ ਛੱਡ, ਪਹਿਲੇ ਇਹ ਦੱਸ ਉਹਦਾ ਨਾਂ ਕੀ ਹੈ, ਨਾਂ ਤੂੰ ਪੁੱਛਿਆ, ਉਹ ਆਪਣਾ ਨਾਂ ਕੀ ਦੱਸਦਾ ਹੈ? ਦੁਆਰ ਖੜੋ ਦਿਜ ਦੁਰਬਲ ਭੇਖ ਰਹਿਓ ਚਖ ਸੋ ਬਸੁਦਾ ਅਭਰਾਮਾ, ਪੂਛਤ ਦੀਨ ਦਿਆਲ ਕੋ ਧਾਮ, ਬਤਾਵਤ ਅਪਨੋ ਨਾਮ ਸੁਦਾਮਾ। ਭਗਵਨ ਨਾਮ ਸੁਦਾਮਾ ਦੱਸਦਾ ਹੈ। ਤੇ ਭਾਈ ਗੁਰਦਾਸ ਜੀ ਲਿਖਦੇ ਨੇ, ਇੱਕਦਮ ਉਹ ਸਿੰਘਾਸਣ ਤੋਂ ਉੱਠੇ, ਦੂਰੋਂ ਦੇਖ ਡੰਡੌਤ ਕਰ ਛੱਡ ਸਿੰਘਾਸਣ ਹਰ ਜੀ ਆ। ਇੱਕਦਮ ਲੰਮੇ ਪੈ ਗਏ। ਉਹ ਬੂਹੇ ਦੇ ਬਾਹਰ ਖੜਾ ਸੀ, ਆਪਣੇ ਸਿੰਘਾਸਣ ਤੋਂ ਭੱਜੇ ਤੇ ਜਿਉਂ ਦੂਰੋਂ ਦਿਖਾਈ ਦਿੱਤਾ ਮੱਥਾ ਟੇਕਿਆ। ਇਹ ਨਹੀਂ ਸੋਚੇ ਮੁਫਲਿਸ ਹੈ, ਗਰੀਬ ਹੈ ਤੇ ਅੱਜ ਮੈਂ ਰਾਜਾ ਬਣ ਗਿਆ। ਯਾਦ ਆ ਗਈ ਗੱਲ ਕਿ ਇਹ ਨਾਮ ਅਭਿਆਸ ਵਿੱਚ ਅੱਗੇ ਪੁਰਸ਼ ਸੀ, ਇਹ ਸੰਦੀਪਨ ਰਿਸ਼ੀ ਦੀ ਪ੍ਰਸੰਨਤਾ ਦਾ ਪਾਤਰ ਬਣਿਆ ਸੀ ਜਦ ਕਿ ਮੈਂ ਨਹੀਂ ਸੀ।
ਦੂਰੋਂ ਦੇਖ ਡੰਡੌਤ ਕਰ ਛੱਡ ਸਿੰਘਾਸਣ ਹਰ ਜੀ ਆਏ। ਵਰਨਾ ਬੰਦੇ ਨੂੰ ਕਿਧਰੇ ਚਾਰ ਕੌਡੀਆਂ ਮਿਲ ਜਾਣ ਤੇ ਬੰਦਾ ਭਰਾ ਨੂੰ ਕੋਲ ਬਿਠਾ ਕੇ ਰਾਜ਼ੀ ਨਹੀਂ, ਭਰਾ ਨੂੰ ਗਲਵਕੜੀ 'ਚ ਨਹੀਂ ਲੈਂਦਾ। ਇਹ ਤੇ ਸਾਹਮਣੇ ਹੈ, ਸਪਸ਼ਟ ਗੱਲ ਹੈ। ਪਹਿਲੇ ਦੇ ਪਰਦਖਣਾ ਪੈਰੀ ਪੈ ਕੇ ਲੈ ਗਲ ਲਾਏ, ਪਰਕਰਮਾ ਕੀਤੀ, ਪੈਰਾਂ ਤੇ ਪੈ ਮੱਥਾ ਟੇਕਿਆ। ਗੁਰੂ ਭਾਈ ਦੇ ਨਾਤੇ, ਗੁਰੂ ਦੇ ਨਾਤੇ ਨਹੀਂ। ਜੋ ਦੀਸੈ ਗੁਰ ਸਿੱਖੜਾ ਤਿਸ ਨਿਉ ਨਿਉ ਲਾਗੋਂ ਪਾਏ ਜਿਉ। ਪਿਤਾ ਦੇ ਪੈਰੀ ਪੈ ਜਾਂਦੇ ਆ, ਭਰਾ ਦੇ ਪੈਰੀ ਪੈ ਜਾਂਦੇ ਆ, ਸਿੱਖ ਦੇ ਪੈਰੀ ਪਏ ਆ, ਸਿੱਖ ਦੇ ਨਾਤੇ, ਗੁਰੂ ਦੇ ਨਾਤੇ ਨਹੀਂ। ਸ੍ਰੀ ਕ੍ਰਿਸ਼ਨ ਗੁਰੂ ਭਾਈ ਦੇ ਨਾਤੇ, ਭਗਤ ਦੇ ਨਾਤੇ, ਬਾਲ ਸਖਾ ਮਿੱਤਰ ਦੇ ਨਾਤੇ ਪੈਰੀ ਪੈ ਗਏ। ਪਹਿਲੇ ਦੇ ਪਰਦਖਣਾ ਪਰਕਰਮਾ ਵੀ ਕੀਤੀਆਂ, ਪੈਰੀ ਪੈ ਕੇ ਲੈ ਗਲ ਲਾਏ। ਦਿਮਾਗ ਨੂੰ ਤਾਲੇ ਲਾਏ ਹੋਵਨ ਤੇ ਖਿਮਾ ਕਰਨੀ, ਇਸ ਤਰ੍ਹਾਂ ਦੀ ਜਿਹੜੀ ਸੋਚਣੀ ਹੈ ਉਸ ਦਾ ਫਿਰ ਜਨਮ ਨਹੀਂ ਹੋਵੇਗਾ। ਹੁਣ ਮੂਲ ਗੱਲ ਜਿਹੜੀ ਮੈਂ ਤੁਹਾਡੇ ਸਾਹਮਣੇ ਰੱਖਣ ਲੱਗਾ ਉਹ ਇਹ ਕਿ ਸ੍ਰੀ ਕ੍ਰਿਸ਼ਨ ਨੇ ਆਪਣੇ ਸਿੰਘਾਸਣ ਤੇ ਬਿਠਾਇਆ। ਭਾਵੇਂ ਭਾਈ ਗੁਰਦਾਸ ਜੀ ਨੇ ਵੀ ਲੰਬੀ ਕਥਾ ਲਿਖੀ ਹੈ ਤੇ ਨਿਰੋਤਮ ਨੇ ਵੀ, ਪੁੱਛੇ ਕੁਸਲ ਪਿਆਰ ਕਰ ਗੁਰ ਸੇਵਾ ਦੀ ਕਥਾ ਸੁਣਾਏ, ਪੁਰਾਣੀਆਂ ਗੱਲਾਂ ਸਾਰੀਆਂ ਚੱਲ ਪਈਆਂ। ਖੈਰ, ਸਿੰਘਾਸਣ ਤੇ ਬਿਠਾ ਕੇ ਚਰਣੋਂ ਦੁਕਲੇ ਪੈਰ ਧੋਏ, ਸਿੰਘਾਸਨ ਉੱਪਰ ਬਿਠਾਏ, ਪੈਰ ਧੋਤੇ। ਤੇ ਨਿਰੋਤਮ ਕਹਿੰਦੇ ਨੇ ਚਰਨਾਮਤ ਆਪ ਪੀ ਗਏ, ਸੁਦਾਮੇ ਦੇ ਪੈਰ ਧੋ ਕੇ ਪਾਣੀ ਪੀ ਗਏ। ਤੇ ਰੁਕਮਣੀ ਨੂੰ, ਆਪਣੀ ਪਤਨੀ ਨੂੰ ਆਵਾਜ਼ ਮਾਰੀ, ਦਸਤਾਰ ਲਿਆ, ਪੱਗ ਲਿਆ। ਹਾਲਾਂਕਿ ਚੋਲਾ ਵੀ ਫਟਿਆ ਹੋਇਆ ਸੀ, ਚੋਲਾ ਮੰਗਾ ਸਕਦੇ ਸਨ, ਜੁੱਤੀ ਵੀ ਨਹੀਂ ਸੀ, ਜੁੱਤੀ ਵੀ ਮੰਗਾ ਸਕਦੇ ਸਨ, ਉਹਦੇ ਕੋਲ ਪੈਸੇ ਵੀ ਨਹੀਂ ਸਨ, ਧਨ ਵੀ ਮੰਗਾ ਸਕਦੇ ਸਨ, ਪਰ ਨਹੀਂ, ਇੱਕਦਮ ਖਿਆਲ ਆਇਆ, ਰੁਕਮਣੀ ਪੱਗ ਲਿਆ, ਦਸਤਾਰ ਲਿਆ। ਤੇ ਉੱਥੇ ਸਭ ਤੋਂ ਪਹਿਲੇ ਸੁਦਾਮੇ ਦੇ ਮਸਤਕ ਤੇ, ਸਿਰ ਤੇ ਉਹਨਾਂ ਨੇ ਦਸਤਾਰ ਬੰਨ੍ਹੀ। ਪ੍ਰਾਚੀਨ ਸਮੇਂ ਤੋਂ ਸੰਤ ਜਨ, ਭਗਤ ਜਨ ਦਸਤਾਰ ਬੰਦੀ ਕਰਦੇ ਆਏ ਨੇ। ਸਭ ਤੋਂ ਵੱਡੀ ਸੌਗਾਤ, ਸਭ ਤੋਂ ਵੱਡੀ ਦੇਣ ਬਈ ਐ ਬਾਲਕ, ਹੁਣ ਤੂੰ ਇਤਨਾ ਵੱਡਾ ਹੋ ਗਿਆ ਹੈ ਕਿ ਨਾਮ ਜਪ ਸਕਦਾ ਹੈ ਤੇ ਤੇਰੇ ਮਸਤਕ ਦੀ ਸ਼ਕਤੀ ਜਮ੍ਹਾਂ ਹੋ ਸਕਦੀ ਹੈ, ਤੇ ਇਹ ਜ਼ਾਇਲ ਨਾ ਚਲੀ ਜਾਵੇ, ਲੈ ਹੁਣ ਤੂੰ ਦਸਤਾਰ ਵੀ ਲੈ, ਪੱਗ ਵੀ ਲੈ।
ਤੇ ਕਹਿੰਦੇ ਨੇ ਘਰ ਦੇ ਵਿੱਚ ਕੁਝ ਹੋਵੇ ਤੇ ਉਹਨੂੰ ਸੰਭਾਲ ਕੇ ਰੱਖਣ ਦੀ ਲੋੜ ਵੀ ਪੈ ਜਾਂਦੀ ਹੈ, ਸੇਫ ਚਾਹੀਦਾ, ਕੋਈ ਤਾਲੇ ਚਾਹੀਦੇ ਨੇ ਜਿੱਥੇ ਸੋਨਾ ਚਾਂਦੀ ਧਨ ਰੱਖ ਸਕੀਏ। ਤੇ ਜੇ ਕੁਝ ਵੀ ਨਾ ਹੋਵੇ ਤੇ ਬੂਹੇ ਖੁੱਲੇ ਲੋੜ ਨੇ। ਮੈਂ ਸਮਝਦਾ ਮਸਤਕ ਦੇ ਸ਼ਾਇਦ ਕੁਝ ਰਿਹਾ ਹੀ ਨਹੀਂ, ਇਸ ਵਾਸਤੇ ਹਿਫਾਜ਼ਤ ਕਰਨ ਦੀ ਕੋਈ ਲੋੜ ਵੀ ਨਹੀਂ ਰਹੀ। ਮੈਨੂੰ ਤਾਂ ਇੰਜ ਜਾਪਦਾ ਕੁਝ ਹੋਵੇ ਤੇ ਹਿਫਾਜ਼ਤ ਦੀ ਲੋੜ ਪੈਂਦੀ ਹੈ। ਇਹ ਕੋਈ ਪਹਿਰਾਵਾ ਨਹੀਂ, ਇਸ ਚੱਕਰ 'ਚ ਨਾ ਪੈਣਾ। ਇਹ ਜਿਵੇਂ ਚੋਲਾ ਤੇ ਬਾਕੀ ਕੱਪੜੇ ਨੇ, ਇਸ ਤਰ੍ਹਾਂ ਦੀ ਗੱਲ ਨਹੀਂ ਹੈ। ਇਹ ਇੱਕ ਧਾਰਮਿਕ ਰੂਪ ਹੈ ਇਸ ਦਾ, ਇਹ ਇੱਕ ਧਾਰਮਿਕ ਚਿੰਨ੍ਹ ਹੈ। ਤੇ ਜ਼ਾਤੀ ਰੰਜਿਸ਼ ਤੇ ਐਵੇਂ ਅਣਗਹਿਲੀ ਕਰਕੇ ਵੀ ਗੱਲ ਜੋ ਹੈ ਨਜ਼ਰ ਅੰਦਾਜ਼ ਨਾ ਕਰਨੀ। ਕਮ ਸੇ ਕਮ ਇਤਨੀ ਗੱਲ ਤੇ ਕਬੂਲ ਕਰਨੀ ਪਏਗੀ ਕਿ ਗੁਰੂ ਨੇ ਜੋ ਸਾਡੇ ਵਾਸਤੇ ਨਿਯਮ ਬਣਾਇਆ ਹੈ ਤਾਂ ਧਾਰਮਿਕ ਤੌਰ ਤੇ ਗੁਰੂ ਸਾਡੇ ਨਾਲੋਂ ਅੱਗੇ ਹੈ, ਜਾਂ ਤੇ ਕਬੂਲ ਕਰਨਾ ਪਏਗਾ, ਤੇ ਜੇ ਨਹੀਂ ਕਬੂਲ ਤੇ ਫਿਰ ਠੀਕ। ਇਤਨੀ ਗੱਲ ਕਬੂਲ ਕਰਨੀ ਪਏਗੀ ਕਿ ਗੁਰੂ ਸਾਡੇ ਨਾਲੋਂ ਅੱਗੇ ਹੈ ਧਰਮ ਦੀ ਦੁਨੀਆ 'ਚ, ਵਿਚਾਰ ਦੀ ਦੁਨੀਆ 'ਚ, ਗਿਆਨ ਦੀ ਦੁਨੀਆ 'ਚ, ਸੱਚ ਦੀ ਦੁਨੀਆ 'ਚ। ਤੇ ਜਦ ਉਹ ਸਾਨੂੰ ਕੋਈ ਚੀਜ਼ ਦਿੰਦਾ ਹੈ ਤਾਂ ਫਿਰ ਅੱਗੇ ਦੀ ਦਿੰਦਾ ਹੈ, ਪਿੱਛੇ ਦੀ ਨਹੀਂ, ਬਹੁਤ ਅੱਗੇ ਦੀ, ਅੱਗੇ ਦੀ ਦੁਨੀਆ ਦੀ। ਤੇ ਜਿਹੜਾ ਨਜ਼ਰ ਅੰਦਾਜ਼ ਕਰ ਦਿੰਦਾ, ਸੁੱਟ ਦਿੰਦਾ, ਸਮਝ ਲਓ ਅੱਗੇ ਜਾਣਾ ਹੀ ਨਹੀਂ ਚਾਹੁੰਦਾ। ਗੱਲ ਤੇ ਇਤਨੀ ਹੈ ਨਾ, ਅੱਗੇ ਜਾਣ ਦਾ ਸ਼ੌਕ ਪੈਦਾ ਹੋਇਆ ਤੇ ਇਹ ਗੱਲ ਲਾਜ਼ਮੀ ਪੈਦਾ ਹੋਵੇਗੀ। ਪਰ ਮੈਂ ਅਰਜ਼ ਕਰਾਂ, ਇੱਕ ਸੰਕਲਪ ਅੰਦਰੋਂ ਪੈਦਾ ਹੁੰਦਾ ਹੈ ਕਿ ਬਾਣੀ ਪੜ੍ਹੀਏ, ਨਾਮ ਜਪੀਏ, ਕੋਈ ਮਸਤਕ ਦੇ ਵਿੱਚ ਰਸ ਪੈਦਾ ਹੋਵੇ ਤੇ ਦਸਤਾਰ ਵੀ ਸਜਾਈਏ, ਸੰਕਲਪ ਪੈਦਾ ਹੁੰਦਾ ਹੈ, ਇੱਕਦਮ ਵਿਕਲਪ ਖੜਾ ਹੋ ਜਾਂਦਾ ਹੈ, ਛੱਡ, ਕੀ ਲੋੜ ਹੈ ਇਸ ਦੀ। ਤੋ ਮਨ ਦੁਫਾੜ ਹੈ, ਮਨ ਦਾਲ ਹੈ। ਇਹ ਸੁਣਨ ਲਈ ਗੁਰਦੁਆਰੇ ਆ ਵੀ ਜਾਂਦਾ ਹੈ, ਪਰ ਇਹ ਇਨਕਾਰ ਵੀ ਕਰਦਾ ਹੈ। ਦਾਲ ਤੇ ਅਬ ਕਿਉਂ ਉਗਵੇ ਦਾਲ? ਸਾਹਿਬ ਕਹਿੰਦੇ ਦਾਲ ਤੇ ਨਹੀਂ ਜੰਮ ਸਕਦੀ। ਦਾਲ ਨੂੰ ਬੋਵੋ, ਸ਼ਬਦ ਦੀ ਧਰਤੀ ਦੇ ਵਿੱਚ ਕੁਝ ਵੀ ਨਹੀਂ ਪੈਦਾ ਹੋਵੇਗਾ। ਅੱਧੇ ਮਨ ਨਾਲ ਗੱਲ ਸੁਣੇ, ਪੂਰੇ ਮਨ ਨਾਲ ਸੁਣੋ ਹੀ ਨਾ। ਅੱਧੇ ਮਨ ਨਾਲ ਨਿਤਨੇਮ ਕਰੋ, ਪੂਰੇ ਮਨ ਨਾਲ ਕਰੋ ਹੀ ਨਾ। ਅੱਧੇ ਮਨ ਨਾਲ ਤੁਸੀਂ ਕੀਰਤਨ ਸੁਣੋ, ਪੂਰੇ ਮਨ ਨਾਲ ਸੁਣੋ ਹੀ ਨਾ। ਤੇ ਦਾਲ ਬੀਜਣ ਦੀ ਕੋਸ਼ਿਸ਼ ਪਏ ਕਰਦੇ ਹੋ ਤੇ ਦਾਲ ਬੀਜਦੇ ਰਹੋ, ਉੱਗੇਗੀ ਨਹੀਂ, ਜੰਮੇਗਾ ਕੁਝ ਵੀ ਨਹੀਂ, ਕੁਝ ਵੀ ਨਹੀਂ ਪੈਦਾ ਹੋਵੇਗਾ। ਕਿਉਂਕਿ ਸਾਹਿਬਾਂ ਦਾ ਫੈਸਲਾ, ਅਬ ਕਿਉਂ ਉਗਵੇ ਦਾਲ। ਹੁਣ ਦਾਲ ਕਿਉਂ ਪੈਦਾ ਹੋਵੇ, ਕਿਸ ਤਰ੍ਹਾਂ ਪੈਦਾ ਹੋਵੇ? ਨਾਲੇ ਹੋਰ ਜਿਹੜੀ ਬੁਨਿਆਦੀ ਗੱਲ ਕਰ ਦਿੱਤੀ ਹੋਏ, ਜੇ ਇੱਕ ਹੋਏ ਤਾਂ ਉਗਵੇ, ਰੁੱਤੀ ਹੂੰ ਰੁੱਤ ਹੋਏ। ਬੀਜ ਇੱਕ ਹੋਵੇ, ਸਾਬਤ ਹੋਵੇ, ਜੇ ਇੱਕ ਹੋਏ, ਬੀਜ ਇੱਕ ਹੋਵੇ।
ਤੇ ਰੁੱਤੀ ਹੂੰ ਰੁੱਤ ਹੋਏ, ਰੁੱਤੂਆਂ ਦੇ ਚੋਂ ਰੁੱਤ ਵੀ ਹੋਵੇ ਬੀਜਣ ਦੀ, ਬੇਰੁੱਤਾ ਬੀਜ ਵੀ ਨਹੀਂ। ਬੇਰੁੱਤਾ ਤੁਸੀਂ ਬੀਜ ਬੋ ਦਿਓ, ਗੱਲ ਨਹੀਂ ਬਣਦੀ। ਜਿਤਨਾ ਪ੍ਰਫੁੱਲਤ ਹੋਣਾ ਚਾਹੀਦਾ ਹੈ ਉਹ ਨਹੀਂ ਹੁੰਦਾ। ਤੇ ਤੁਸੀਂ ਆਖੋਗੇ ਫਿਰ ਬੀਜਣ ਦੀ ਰੁੱਤ ਕਿਹੜੀ ਹੈ? ਮਨ ਬੀਜ ਹੈ, ਸ਼ਬਦ ਧਰਤੀ ਹੈ। ਮੈਂ ਫਿਰ ਖੁਲਾਸਾ ਕਰਦੇ ਹਾਂ। ਗੁਰੂ ਦਾ ਸ਼ਬਦ ਧਰਤੀ ਹੈ, ਸਮੁੱਚੀ ਗੁਰਬਾਣੀ ਧਰਤੀ ਹੈ, ਮੂਲ ਮੰਤਰ ਧਰਤੀ ਹੈ, ਗੁਰੂ ਕਾ ਸ਼ਬਦ ਧਰਤੀ ਹੈ, ਗੁਰੂ ਮੰਤਰ ਧਰਤੀ ਹੈ। ਗੁਰਮੁਖ ਬਾਣੀ ਨਾਮ ਹੈ, ਨਾਮ ਹਿਰਦੇ ਵਸਾਈ। ਇਸ ਚੱਕਰ 'ਚ ਨਾ ਪੈਣਾ ਕਿ ਮੂਲ ਮੰਤਰ ਜਪਣਾ, ਗੁਰ ਮੰਤਰ ਜਪਣਾ, ਨਾਮ ਜਪਣਾ ਤੇ ਬਾਣੀ ਪੜ੍ਹਨਾ ਨਾਮ ਜਪਣਾ ਨਹੀਂ। ਗੁਰਮੁਖ ਬਾਣੀ ਨਾਮ ਹੈ, ਇਹ ਪੁਰਖਾ ਬਾਣੀ ਵੀ ਨਾਮ ਦਾ ਜਪਣਾ ਹੈ। ਔਰ ਬਾਣੀ ਜੋ ਜਪਦਾ ਨਹੀਂ, ਮੁਸ਼ਕਿਲ ਹੈ ਮੂਲ ਮੰਤਰ ਤੇ ਗੁਰ ਮੰਤਰ ਵੀ ਜਪ ਸਕੇ, ਕਿਉਂਕਿ ਬਾਣੀ ਦੇ ਜਪਣ ਤੋਂ ਪ੍ਰੇਰਣਾ ਮਿਲੇਗੀ ਕਿ ਇਹ ਮੂਲ ਮੰਤਰ ਜਪ ਸਕੇ, ਗੁਰੂ ਕਾ ਮੰਤਰ ਜਪ ਸਕੇ, ਗੁਰ ਮੰਤਰ ਜਪ ਸਕੇ। ਤੋ ਗੁਰਮੰਤਰ, ਮੂਲ ਮੰਤਰ, ਗੁਰਬਾਣੀ, ਗੁਰਸ਼ਬਦ ਸਾਰੇ ਮੰਤਰ ਨੇ। ਬਾਣੀ ਮਹਾਂਪੁਰਖਾਂ ਦੀ ਮੰਤਰ ਆਉਂਦੀ ਹੈ। ਹੁਣ ਇਹ ਧਰਤੀ ਹੈ ਤੇ ਮਨ ਸਾਡਾ ਬੀਜ ਹੈ, ਤੇ ਮਨ ਦੋਫਾੜ, ਦਾਲ, ਦਲੀਆ, ਬਲਕਿ ਕਈਆਂ ਦਾ ਮਨ ਤੇ ਨਿਰਾ ਆਟਾ ਹੀ ਹੈ। ਇੰਨੀ ਮੈਂ ਅਰਜ਼ ਕਰਦੇ ਹਾਂ, ਕੀਰਤਨ ਸੁਣਨਗੇ ਉਂਗਣ ਲੱਗ ਪੈਣਗੇ, ਫਿਰ ਟੀਵੀ ਦੇ ਸਾਹਮਣੇ ਭਾਵੇਂ ਸਾਰੀ ਰਾਤ ਬੈਠੇ ਰਹਿਣ, ਦੇਖਦੇ ਰਹਿਣਗੇ, ਪਰ ਕੀਰਤਨ ਦੇ ਵਿੱਚ ਉਂਗਣ ਲੱਗ ਪੈਣਗੇ, ਨੀਂਦ ਆ ਜਾਏਗੀ, ਤਾਲਮੇਲ ਨਹੀਂ ਬੈਠਦਾ, ਸੰਬੰਧ ਨਹੀਂ ਜੁੜਦਾ ਕਥਾ ਨਾਲ, ਕੀਰਤਨ ਨਾਲ, ਨਿਤਨੇਮ ਨਾਲ। ਮੈਂ ਤੇ ਕਈ ਨਿਤਨੇਮੀਆਂ ਨੂੰ ਦੇਖਿਆ, ਅੰਮ੍ਰਿਤ ਵੇਲੇ ਗੁਟਕਾ ਹੱਥ 'ਚ ਹੈ, ਜਪਜੀ ਸਾਹਿਬ ਜਪਣ ਲੱਗੇ ਨੇ, ਗੁਟਕਾ ਹੱਥੋਂ ਹੀ ਗਿਰ ਗਿਆ, ਉਂਗਦੇ ਪਏ ਨੇ। ਤਾਲਮੇਲ ਨਹੀਂ ਬੈਠੇ, ਸੰਬੰਧ ਨਹੀਂ ਜੁੜਿਆ, ਜਾਗਰਤੀ ਨਹੀਂ ਪੈਦਾ ਹੋਈ। ਕਾਰਨ ਮਨ ਤੇ ਬਿਲਕੁਲ ਦਲੀਆ ਹੋਇਆ ਪਿਆ, ਦਲੀਆ ਕਾਹਨੂੰ, ਆਟਾ ਹੀ ਹੋਇਆ ਪਿਆ, ਬਿਲਕੁਲ ਆਟਾ। ਤੇ ਅਬ ਕਿਉਂ ਉਗਵੇ ਦਾਲ, ਆਟੇ ਨੂੰ ਤੇ ਛੱਡ ਦਿਓ, ਦਾਲ ਹੋਵੇ ਉਹ ਵੀ ਨਹੀਂ ਉਗੇਗੀ। ਬੀਜ ਸਾਬਤ ਚਾਹੀਦਾ ਹੈ, ਜੇ ਇੱਕ ਹੋਏ ਤਾਂ ਉਗਵੇ। ਬੀਜ ਇੱਕ ਚਾਹੀਦਾ ਹੈ। ਐ ਬੰਦੇ ਇੱਕ ਮਿੰਟ ਗੁਰਮੰਤਰ ਜਪ, ਪਰ ਇੱਕ ਮਨ ਨਾਲ ਲਾਭਕਾਰੀ ਹੋਵੇਗਾ। ਕੋਈ ਤੂੰ ਚਾਰ ਘੰਟੇ ਜਪਦਾ ਰਵੇਂ ਦੁਫਾੜ ਮਨ ਨਾਲ, ਦਲੀਏ ਮਨ ਨਾਲ, ਆਟੇ ਹੋਏ ਮਨ ਨਾਲ, ਉਹਦੇ ਨਾਲ ਇੱਕ ਮਨ ਨਾਲ ਤੂੰ ਇੱਕ ਮਿੰਟ ਜਪ, ਬੜੀ ਗੱਲ। ਇੱਕ ਮਿੰਟ ਮੈਂ ਜ਼ਿਆਦਾ ਕਹਿ ਰਿਹਾ। ਕਲਗੀਧਰ ਪਾਤਸ਼ਾਹ ਕਹਿੰਦੇ ਨੇ, ਇੱਕ ਚਿੱਤ ਜੈ ਇੱਕ ਛਿਨ ਧਿਆਇਓ, ਕਾਲ ਫਾਸ ਕੇ ਬੀਚ ਨਾ ਆਇਓ। ਇੱਕ ਛਿਨ, ਇੱਕ ਸੈਕਿੰਡ। ਨਿਰਵਾਣ ਕੀਰਤਨ ਗਾਓ ਕਰਤੇ ਕਾ ਨਿਮਕ ਸਿਮਰਤ ਜਿਤ ਛੂਟੇ। ਨਿਮਕ, ਇੱਕ ਸੈਕਿੰਡ। ਤਾਂ ਹੁਣ ਮੈਂ ਅਰਜ਼ ਕਰਦੇ ਹਾਂ, ਸਮਾਂ ਹੋ ਗਿਆ। ਰੁੱਤੀ ਹੂੰ ਰੁੱਤ ਹੋਏ, ਰੁੱਤ ਵੀ ਚਾਹੀਦੀ ਹੈ। ਤੇ ਬੀਜਣ ਦੀ ਰੁੱਤ ਕਿਹੜੀ ਹੈ? ਸ਼ਬਦ ਧਰਤੀ ਹੈ, ਮਨ ਬੀਜ ਹੈ, ਰੁੱਤ ਕਿਹੜੀ ਹੈ?
ਸਾਰੀ ਦੁਨੀਆ ਦੇ ਵਿੱਚ ਕੋਈ ਵੀ ਬੀਜ ਬੋਈਏ ਤੇ ਬੀਜ ਬੋਣ ਦੀ ਰੁੱਤ ਸਾਲ ਦੇ ਵਿੱਚ ਇੱਕ ਦਫਾ ਆਉਂਦੀ ਹੈ ਜਾਂ ਦੋ ਦਫਾ। ਦਰਖਤਾਂ ਨੂੰ ਫਲ ਲੱਗਦੇ ਨੇ ਸਾਲ ਦੇ ਵਿੱਚ ਇੱਕ ਦਫਾ, ਕਿਧਰੇ ਕਿਧਰੇ ਕਿਸੇ ਦਰਖਤਾਂ ਨੂੰ ਦੋ ਦਫਾ, ਪਰ ਬੀਜਣ ਦੀ ਰੁੱਤ ਇੱਕ ਦਫਾ ਜਾਂ ਦੋ ਦਫਾ ਤੋਂ ਜ਼ਿਆਦਾ ਨਹੀਂ। ਮਨ ਨੂੰ ਬੀਜਣਾ ਹੈ ਤੇ ਰੁੱਤ ਸਾਲ ਦੇ ਵਿੱਚ ਕਿੰਨੀ ਕੁ ਦਫਾ? ਇੱਥੇ ਸਾਲ ਦੀ ਗੱਲ ਨਹੀਂ, ਮਹੀਨਿਆਂ ਦੀ ਗੱਲ ਨਹੀਂ, ਦਿਨ ਰਾਤ ਦੇ ਵਿੱਚ ਚੌਵੀ ਘੰਟਿਆਂ ਦੇ ਵਿੱਚ ਇਹ ਰੁੱਤ ਦੋ ਦਫਾ ਆਉਂਦੀ ਹੈ। ਰੁੱਤੀ ਹੂੰ ਰੁੱਤ ਹੋਏ, ਕਿਹੜੀ ਰੁੱਤ ਹੈ ਫਿਰ ਉਹ? ਉਹਨੂੰ ਕਹਿੰਦੇ ਨੇ ਅੰਮ੍ਰਿਤ ਵੇਲਾ। ਤੇ ਅੰਮ੍ਰਿਤ ਵੇਲਾ ਇੱਕ ਟਾਈਮ ਨਹੀਂ, ਦੋ ਵਕਤ ਆਉਂਦਾ ਹੈ। ਇਹਨੂੰ ਹਿੰਦੁਸਤਾਨ ਦੇ ਪੁਰਾਣੇ ਮਹਾਂਪੁਰਸ਼ਾਂ ਨੇ ਕਿਹਾ ਸੰਧਿਆ। ਤੇ ਸੰਧਿਆ ਦੇ ਅੱਖਰੀ ਅਰਥ ਨੇ ਦੋ ਚੀਜ਼ਾਂ ਦੀ ਜਦ ਸੰਧੀ ਹੋਵੇ ਤਾਂ ਉਹਨੂੰ ਕਹਿੰਦੇ ਨੇ ਸੰਧਿਆ ਹੋ ਗਈ, ਸੰਧੀ। ਸੰਧਿਆ ਦਾ ਮਤਲਬ ਕਿਧਰੇ ਇਹ ਤਰਕਾਲਾ ਨਾ ਸਮਝ ਲੈਣਾ ਸ਼ਾਮ। ਸੰਧਿਆ ਦਾ ਮਤਲਬ ਇਹ ਨਹੀਂ, ਸੰਧਿਆ ਸੰਸਕ੍ਰਿਤ ਦਾ ਸ਼ਬਦ ਹੈ। ਸੰਧਿਆ ਸੰਧੀ ਹੋ ਗਈ, ਦਿਨ ਤੇ ਰਾਤ ਦੀ ਸੰਧੀ ਹੋ ਗਈ। ਸੂਰਜ ਡੁੱਬ ਗਿਆ ਪਰ ਰਾਤ ਅਜੇ ਆਈ ਨਹੀਂ, ਅੰਧੇਰਾ ਤੇ ਹੋਇਆ ਨਹੀਂ, ਚਾਨਣਾ ਮੌਜੂਦ ਹੈ, ਦਿਨ ਵੀ ਮੌਜੂਦ ਹੈ, ਰਾਤ ਵੀ ਮੌਜੂਦ ਹੈ। ਦਿਨ ਤੇ ਰਾਤ ਦੀ ਸੰਧੀ ਹੋ ਰਹੀ ਹੈ, ਉਹਨੂੰ ਕਹਿੰਦੇ ਨੇ ਸੰਧਿਆ। ਤੇ ਸੰਧਿਆ ਦੋ ਦਫਾ ਆਉਂਦੀ ਹੈ। ਜਦ ਸਵੇਰੇ ਪੋਹ ਫੁੱਟ ਪਈ, ਦਿਨ ਅਜੇ ਚੜ੍ਹਿਆ ਨਹੀਂ ਤੇ ਰਾਤ ਪੂਰਨ ਤੌਰ ਤੇ ਗਈ ਨਹੀਂ।